ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਸਬੰਧ ਦੇ ਵਿੱਚ ਬਟਾਲਾ ਪੁਲਿਸ ਵੱਲੋਂ ਸੁਰੱਖਿਆ ਦੇ ਕਾਫੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਪਿਛਲੀ ਵਾਰ ਤੋਂ ਹਟ ਕੇ ਇੱਕ ਨਵੀਂ ਗੱਲ ਐਡ ਕੀਤੀ ਗਈ ਹੈ ਕਿ ਇਸ ਵਾਰ ਅਸੀਂ ਅਲੱਗ-ਅਲੱਗ ਮੋੜ ਤੇ ਜਾਂ ਜਿਹੜੇ ਸੈਂਸਿਟਿਵ ਪੁਆਇੰਟਸ ਨੇ ਜਾਂ ਸਾਰਾ ਰੂਟ ਅਸੀਂ ਕਵਰ ਕੀਤਾ, ਕਰੀਬ 100 ਸੀਸੀਟੀਵੀ ਕੈਮਰੇ ਇਸ ਵਾਰ ਲਗਾਏ ਗਏ ਨੇ, ਜਿਹਦਾ ਕਿ ਕੰਟਰੋਲ ਰੂਮ ਅਸੀਂ ਇੱਕ ਸਥਾਪਿਤ ਕੀਤਾ, ਜਿੱਥੇ 24 ਘੰਟੇ ਮੁਲਾਜ਼ਮ, ਕਾਰਪੋਰੇਸ਼ਨ ਦੇ ਮੁਲਾਜ਼ਮ, ਸਾਡੇ ਪੁਲਿਸ ਦੇ ਮੁਲਾਜ਼ਮ ਉਸ ਨੂੰ ਮੋਨੀਟਰ ਕਰਨਗੇ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਾਂ ਕਿਤੇ ਵੀ ਕੁਝ ਹੋ ਰਿਹਾ ਜਿਹੜਾ ਕਿ ਨੋਟਿਸ ਵਿੱਚ ਲਿਆਉਣ ਦੀ ਲੋੜ ਹੈ ਕਿ ਉਹ ਪਹਿਲੇ ਹੀ ਸਾਡੇ ਧਿਆਨ ਵਿੱਚ ਆ ਜਾਵੇ ਤੇ ਟਾਈਮਲੀ ਐਕਸ਼ਨ ਲਿੱਤਾ ਜਾ ਸਕੇ। ਇਸ ਤੋਂ ਇਲਾਵਾ ਹੋਰ ਬਾਕੀ ਸੁਰੱਖਿਆ ਇੰਤਜ਼ਾਮ ਦੇ ਵਿੱਚ ਅਸੀਂ 8 ਸੈਕਟਰਾਂ 'ਚ ਆਲਰੇਡੀ ਪੂਰਾ ਸ਼ਹਿਰ ਵੰਡ ਦਿੱਤਾ, ਜਿਹਦੇ ਵਿੱਚ ਡੀਐਸਪੀ ਲੈਵਲ ਦੇ ਅਫਸਰ ਦਿਨ ਤੇ ਰਾਤ ਦੇ ਲਗਾਏ ਗਏ ਨੇ। ਪਾਲਕੀ ਸਾਹਿਬ ਦੇ ਨਾਲ ਅਲੱਗ ਡਿਊਟੀ ਲਗਾਈ ਗਈ ਹੈ ਤੇ ਇਹ ਪਰਵ ਅਸੀਂ ਖੁਸ਼ੀ ਦੇ ਮਾਹੌਲ ਵਿੱਚ ਪੂਰੇ ਸੁਰੱਖਿਅਤ ਮਾਹੌਲ ਦੇ ਵਿੱਚ ਕਰਵਾਉਣ ਲਈ ਅਸੀਂ ਪੂਰੇ ਬਟਾਲਾ ਪੁਲਿਸ ਵਚਨਬੱਧ ਹਾਂ।